ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਮੋਹਨ ਸਿੰਘ ਆਪਣੀ ਪਤਨੀ ਤੇ ਦੋ ਬੱਚਿਆਂ ਨਾਲ ਬਹੁਤ ਖੁਸ਼ ਸੀ। ਸਾਰੇ ਹੀ ਪਰਿਵਾਰ ਦੀ ਇੱਕ ਦੂਜੇ ਵਿੱਚ ਜਾਨ ਵਸਦੀ ਸੀ। ਉਹ ਇੱਕ ਪ੍ਰਾਈਵੇਟ ਦਫ਼ਤਰ ਵਿੱਚ ਕਲਰਕ ਸੀ। ਕਮਾਈ ਭਾਵੇਂ ਠੀਕ-ਠਾਕ ਹੀ ਸੀ, ਪਰ ਸਾਰੇ ਦਿਨ ਵਿਆਹ ਵਾਂਗ ਹੀ ਬੀਤਦੇ ਸਨ। ਬੱਚੇ ਜਵਾਨ ਹੋ ਰਹੇ ਸੀ। ਇੱਕ ਦਿਨ ਸਤਵੰਤ ਕੌਰ ਨੇ ਮੋਹਨ ਨੂੰ ਕਿਹਾ, ਮੈਂ ਕਿਹਾ ਜੀ ਸੁਣਦੇ ਹੋ? ਬਿਲਕੁਲ ਸੁਣਦਾ ਹਾਂ ਭਾਗਵਾਨੇ, ਅਜੇ ਕੰਨ ਪੂਰੇ ਕੰਮ ਕਰਦੇ ਹਨ। ਤੁਸੀਂ ਕਦੇ ਤਾਂ ਮਜ਼ਾਕ ਤੋਂ ਬਿਨਾਂ ਕੋਈ ਗੱਲ ਕਰ ਲਿਆ ਕਰੋ। ਹਾਂ ਜੀ, ਹਾਂ ਜੀ, ਬੋਲੋ। ਮੈਂ ਕਹਿੰਦੀ ਸੀ ਕਿ ਰੂਬੀ ਜਵਾਨ ਹੋ ਰਹੀ ਹੈ, ਉਸ ਦਾ ਵਿਆਹ ਵੀ ਕਰਨਾ ਹੈ। ਬਿਲਕੁਲ ਕਰਨਾ ਹੈ ਜੀ। ਇਸ ਵਾਰ ਜਿਹੜੇ ਐਫ ਡੀ ਦੇ ਪੂਰੇ ਹੋਣ ਉੱਤੇ ਪੈਸੇ ਆਉਣਗੇ, ਕਿਉਂ ਨਾ ਬਾਹਰੋਂ ਬਾਹਰ ਰੂਬੀ ਲਈ ਇੱਕ ਸੈੱਟ ਲੈ ਲਈਏ। ਜਿਵੇਂ ਤੁਹਾਨੂੰ ਠੀਕ ਲੱਗੇ ਉਵੇਂ ਹੀ ਕਰ ਲੈਂਦੇ ਹਾਂ। ਨਾਲੇ ਆਪਾਂ ਐਫ ਡੀ ਗੁਰਦੇਵ ਦੇ ਦਾਖਲੇ ਲਈ ਕਰਵਾਈ ਸੀ, ਪਰ ਉਹ ਤਾਂ ਮੁਫ਼ਤ ਹੀ ਹੋ ਗਈ। ਤੁਸੀਂ ਰੂਬੀ ਦੇ ਵਿਆਹ ਲਈ ਸੈੱਟ ਹੀ ਖਰੀਦ ਲਵੋ। ਐਫ ਡੀ ਪੂਰੀ ਹੋਣ ਤੇ ਸਤਵੰਤ ਰੂਬੀ ਦੇ ਵਿਆਹ ਲਈ ਇੱਕ ਸੈੱਟ ਖਰੀਦ ਕੇ ਲੈ ਆਈ। ਪਰ ਰੱਬ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਉਹ ਰੂਬੀ ਲਈ ਚੰਗਾ ਘਰ ਲੱਭ ਹੀ ਰਹੇ ਸਨ ਕਿ ਕਰੋਨਾ ਨਾਮੀ ਨਾਮੁਰਾਦ ਬਿਮਾਰੀ ਆ ਗਈ। ਇੱਕ ਦਿਨ ਮੋਹਨ ਦਫ਼ਤਰ ਵਿੱਚੋਂ ਹੀ ਇਸ ਦੀ ਗ੍ਰਿਫਤ ਵਿੱਚ ਆ ਗਿਆ। ਪਹਿਲਾਂ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ, ਪਰ ਜਦੋਂ ਤੱਕ ਪਤਾ ਲੱਗਦਾ ਸਤਵੰਤ ਨੂੰ ਵੀ ਕਰੋਨਾ ਹੋ ਚੁੱਕੀ ਸੀ। ਦੋਵਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ। ਦੋਵੇਂ ਪਤੀ-ਪਤਨੀ ਦਾ ਬੈੱਡ ਨਾਲ-ਨਾਲ ਹੀ ਸੀ। ਤਿੰਨ ਦਿਨਾਂ ਬਾਅਦ ਮੋਹਨ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ। ਡਾਕਟਰ ਨੇ ਆਕਸੀਜਨ ਦੇ ਸਿਲੰਡਰ ਦਾ ਪ੍ਰਬੰਧ ਕਰਨ ਲਈ ਕਿਹਾ। ਆਕਸੀਜਨ ਦਾ ਸਿਲੰਡਰ ਇੰਨਾ ਜ਼ਿਆਦਾ ਮਹਿੰਗਾ ਮਿਲ ਰਿਹਾ ਸੀ ਕਿ ਰੂਬੀ ਨੂੰ ਆਪਣੇ ਸੈੱਟ ਵਿੱਚੋਂ ਹਾਰ ਵੇਚਣਾ ਪਿਆ। ਮੋਹਨ ਨੂੰ ਆਕਸੀਜਨ ਲਗਾਏ ਅਜੇ ਦੋ ਘੰਟੇ ਵੀ ਹੋਏ ਸਨ ਕਿ ਸਤਵੰਤ ਦਾ ਵੀ ਆਕਸੀਜਨ ਲੈਵਲ ਡਿੱਗਣ ਲੱਗ ਗਿਆ। ਡਾਕਟਰ ਨੇ ਆ ਕੇ ਉਹਨਾਂ ਨੂੰ ਇੱਕ ਹੋਰ ਸਿਲੰਡਰ ਦਾ ਇੰਤਜ਼ਾਮ ਕਰਨ ਲਈ ਕਿਹਾ। ਦੇਖੋ ਜੀ, ਤੁਹਾਡੀ ਮੰਮੀ ਦਾ ਆਕਸੀਜਨ ਲੈਵਲ ਵੀ ਡਿੱਗ ਰਿਹਾ ਹੈ। ਜੇ ਇਹਨਾਂ ਨੂੰ ਬਚਾਉਣਾ ਹੈ ਤਾਂ ਇੱਕ ਹੋਰ ਆਕਸੀਜਨ ਦੇ ਸਿਲੰਡਰ ਦਾ ਇੰਤਜ਼ਾਮ ਜਿੰਨੀ ਜਲਦੀ ਹੋ ਸਕੇ ਕਰੋ। ਦੋਵੇਂ ਭੈਣ ਭਰਾ ਅਜੇ ਸੋਚ ਹੀ ਰਹੇ ਸਨ ਕਿ ਮੋਹਨ ਨੇ ਸਤਵੰਤ ਕੌਰ ਲਈ ਸਿਲੰਡਰ ਛੱਡ ਦਿੱਤਾ ਸੀ। ਡਾਕਟਰ ਨੇ ਆ ਕੇ ਕਿਹਾ, ਤੁਹਾਡੀ ਖੁਸ਼ਕਿਸਮਤੀ ਹੈ ਕਿ ਤੁਹਾਨੂੰ ਹੋਰ ਆਕਸੀਜਨ ਦੇ ਸਿਲੰਡਰ ਦੀ ਅਜੇ ਇੰਤਜ਼ਾਮ ਕਰਨ ਦੀ ਲੋੜ ਨਹੀਂ। ਉਹ ਦੋਵੇਂ ਖੁਸ਼ੀ ਵਿੱਚ ਡਾਕਟਰ ਨੂੰ ਪੁੱਛਦੇ ਹਨ, ਡਾਕਟਰ ਸਾਹਿਬ, ਕਿਵੇਂ ਮੰਮੀ ਠੀਕ ਹੋ ਰਹੇ ਹਨ? ਨਹੀਂ, ਤੁਹਾਡੇ ਪਿਤਾ ਵਾਲਾ ਸਿਲੰਡਰ ਹੀ ਉਹਨਾਂ ਦੇ ਕੰਮ ਆ ਜਾਵੇਗਾ। ਤੁਹਾਡਾ ਮਤਲਬ ਸਾਡੇ ਪਾਪਾ ਠੀਕ ਹੋ ਗਏ ਹਨ? ਉਹਨਾਂ ਨੂੰ ਆਕਸੀਜਨ ਸਿਲੰਡਰ ਦੀ ਲੋੜ ਨਹੀਂ ਹੈ? ਠੀਕ ਤਾਂ ਨਹੀਂ ਹੋਏ, ਪਰ ਉਹਨਾਂ ਨੂੰ ਹੁਣ ਆਕਸੀਜਨ ਦੀ ਲੋੜ ਨਹੀਂ ਹੈ। ਤੁਹਾਡਾ ਇਸ ਗੱਲ ਤੋਂ ਕੀ ਮਤਲਬ ਹੈ? ਮਤਲਬ ਕਿ ਉਹ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ।
ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਸਾਡੀ ਖੁਸ਼ਕਿਸਮਤੀ ਹੈ ਜਾਂ ਬਦਕਿਸਮਤੀ। ਉਹ ਅਜੇ ਪਰੇਸ਼ਾਨੀ ਵਿੱਚ ਹੀ ਸਨ ਕਿ ਮਗਰ ਹੀ ਵਾਰਡ ਬੁਆਏ ਆ ਗਿਆ। ਮੈਡਮ, ਜਲਦੀ ਨਾਲ ਡੈੱਡ ਬਾਡੀ ਚੁੱਕੋ ਤਾਂ ਜੋ ਇਹ ਬੈੱਡ ਦੂਸਰੇ ਮਰੀਜ਼ਾਂ ਨੂੰ ਅਲਾਟ ਕੀਤਾ ਜਾ ਸਕੇ। ਰੂਬੀ ਵੱਡੀ ਹੋਣ ਕਰਕੇ ਛੋਟੇ ਭਰਾ ਨੂੰ ਹੌਸਲਾ ਦੇਣ ਲੱਗੀ ਲੱਗ ਜਾਂਦੀ ਹੈ। ਗੁਰਦੇਵ, ਤੂੰ ਪਰੇਸ਼ਾਨ ਨਾ ਹੋ, ਮੈਂ ਪਾਪਾ ਦਾ ਅੰਤਿਮ ਸੰਸਕਾਰ ਕਰਵਾ ਕੇ ਆਉਂਦੀ ਹਾਂ, ਤੂੰ ਮੰਮੀ ਦਾ ਧਿਆਨ ਰੱਖੀਂ। ਰੂਬੀ ਮੋਹਨ ਦੇ ਮ੍ਰਿਤਕ ਸਰੀਰ ਨੂੰ ਸਟ੍ਰੈਚਰ ਉੱਪਰ ਪਾ ਬਾਹਰ ਧੱਕ ਕੇ ਲੈ ਜਾਂਦੀ ਹੈ। ਹਸਪਤਾਲ ਤੋਂ ਸ਼ਮਸ਼ਾਨ ਘਾਟ ਦੋ ਕਿਲੋਮੀਟਰ ਦੀ ਦੂਰੀ ਉੱਤੇ ਹੀ ਸੀ। ਰੂਬੀ ਇੱਕ ਐਂਬੂਲੈਂਸ ਵਾਲੇ ਨੂੰ ਜਾਣ ਲਈ ਕਹਿੰਦੀ ਹੈ। ਮੈਡਮ, ਚੱਲਣਾ ਤਾਂ ਹੈ ਪਰ ਪੰਦਰਾਂ ਹਜ਼ਾਰ ਰੁਪਏ ਲੱਗਣਗੇ। ਇਹ ਤਾਂ ਬਹੁਤ ਜ਼ਿਆਦਾ ਪੈਸੇ ਹਨ। ਮੈਡਮ, ਇਹੀ ਰੇਟ ਚੱਲ ਰਿਹਾ ਹੈ, ਜੇ ਜਾਣਾ ਹੈ ਤਾਂ ਦੱਸੋ, ਨਹੀਂ ਤੁਹਾਡੇ ਇੱਥੇ ਖੜ੍ਹੇ ਖੜ੍ਹੇ ਹੀ ਕੋਈ ਹੋਰ ਆ ਜਾਣਾ ਹੈ। ਰੂਬੀ ਨੇ ਸੋਚਿਆ ਜਾਣਾ ਤਾਂ ਪੈਣਾ ਹੀ ਹੈ। ਉਸ ਨੇ ਆਪਣੇ ਦੋਨੋਂ ਕਾਂਟੇ ਲਾਹ ਕੇ ਐਂਬੂਲੈਂਸ ਵਾਲੇ ਨੂੰ ਦੇ ਦਿੱਤੇ। ਸ਼ਮਸ਼ਾਨ ਘਾਟ ਪਹੁੰਚੇ ਤਾਂ ਉੱਥੇ ਵੀ ਲੱਕੜਾਂ ਦੀ ਬਲੈਕ ਹੋ ਰਹੀ ਸੀ। ਮੈਡਮ, ਦਸ ਹਜ਼ਾਰ ਰੁਪਏ ਲੱਗਣਗੇ। ਮਜਬੂਰਨ ਰੂਬੀ ਨੂੰ ਆਪਣੀ ਅੰਗੂਠੀ ਵੀ ਦੇਣੀ ਪਈ, ਪਿਤਾ ਦਾ ਸੰਸਕਾਰ ਜੋ ਕਰਵਾਉਣਾ ਸੀ। ਮੋਹਨ ਨੂੰ ਦੂਜੇ ਮ੍ਰਿਤਕਾਂ ਵਾਂਗ ਫਟਾਫਟ ਲੱਕੜਾਂ ਉੱਤੇ ਪਾਇਆ ਤੇ ਅੱਗ ਲਾ ਦਿੱਤੀ। ਰੂਬੀ ਸੰਸਕਾਰ ਹੋਣ ਤੋਂ ਬਾਅਦ ਜਾਣ ਲੱਗੀ ਤਾਂ ਇੱਕ ਪੰਡਤ ਆ ਗਿਆ। ਬੇਟਾ, ਮੇਰੀ ਸੇਵਾ ਤਾਂ ਦੇ ਜਾਓ। ਪਰ ਪੰਡਤ ਜੀ, ਮੈਂ ਤਾਂ ਤੁਹਾਨੂੰ ਕੁਝ ਵੀ ਨਹੀਂ ਕਿਹਾ ਸੀ। ਦੂਜਾ ਅਸੀਂ ਤਾਂ ਸਰਦਾਰ ਹਾਂ, ਅਸੀਂ ਇਹਨਾਂ ਰਸਮਾਂ ਨੂੰ ਮੰਨਦੇ ਹੀ ਨਹੀਂ ਹਾਂ। ਸਾਡੇ ਧਰਮ ਵਿੱਚ ਤਾਂ ਇਹ ਸਭ ਕੁਝ ਹੁੰਦਾ ਹੀ ਨਹੀਂ। ਬੇਟਾ, ਜੇ ਇਹ ਗੱਲ ਸੀ ਤਾਂ ਪਹਿਲਾਂ ਦੱਸ ਦਿੰਦੇ, ਮੈਂ ਦੂਜੇ ਮ੍ਰਿਤਕ ਸਰੀਰ ਦਾ ਕਾਰਜ ਕਰ ਦਿੰਦਾ। ਇਹ ਤਾਂ ਮੇਰੇ ਨਾਲ ਧੱਕਾ ਹੀ ਹੋ ਗਿਆ। ਰੂਬੀ ਨੇ ਨਾ ਚਾਹੁੰਦੇ ਹੋਏ ਵੀ ਉਸ ਦੀ ਫੀਸ ਪੁੱਛ ਲਈ। ਚਲੋ ਪੰਡਤ ਜੀ, ਦੱਸੋ ਤੁਹਾਡੇ ਕਿੰਨੇ ਪੈਸੇ ਹਨ? ਬੇਟਾ, ਸਿਰਫ ਪੰਜ ਹਜ਼ਾਰ ਰੁਪਏ। ਮੈਂ ਬਹੁਤ ਸ਼ਰਧਾ ਪੂਰਵਕ ਕਰਮ ਕਾਂਡ ਕੀਤਾ ਹੈ, ਤੇਰੇ ਪਿਤਾ ਜੀ ਸਿੱਧੇ ਹੀ ਸਵਰਗ ਧਾਮ ਵਿੱਚ ਚਲੇ ਜਾਣਗੇ। ਰੂਬੀ ਪੰਡਤ ਜੀ ਦੀ ਗੱਲ ਸੁਣ ਪੱਥਰ ਹੀ ਹੋ ਜਾਂਦੀ ਹੈ, ਕਿਉਂਕਿ ਉਸ ਕੋਲ ਇੱਕ ਹਜ਼ਾਰ ਰੁਪਏ ਹੀ ਸਨ ਜੋ ਪਤਾ ਨਹੀਂ ਉਸਦੇ ਹੋਰ ਕਿੰਨੇ ਕੰਮ ਆਉਣੇ ਸਨ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।